ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਤੇ ਇੰਨੇ ਵੀ ਗਰੀਬ ਲੋਕ, ਸਾਧ ਸੰਗਤ, ਜਿਨ੍ਹਾਂ ਕੋਲੇ ਜ਼ਮੀਨ ਦੇ ਉੱਤੇ ਕਹਿ ਲਓ ਚੁੱਲ੍ਹਾ ਬਣਾ ਕੇ ਉੱਤੇ ਲੋਹ ਤੇ ਤਵਾ ਰੱਖਣ ਦਾ ਵੀ ਜਿਹੜਾ ਪ੍ਰਬੰਧ ਕੋਈ ਨਹੀਂ ਹੈਗਾ। ਇਦਾਂ ਦੇ ਵੀ ਲੋਕ ਜਿਵੇਂ ਕੱਲ ਪਰਸੋਂ ਦੀ ਤੁਸੀਂ ਵੀਡੀਓ ਵੇਖ ਰਹੇ ਹੋ ਛੋਟੇ ਬੱਚੇ ਦੀ। ਇੱਕ ਤੇ ਉਹ ਲੋਕ ਜਿਹੜੇ ਖਾਣ ਲੱਗੇ ਨਖਰੇ ਬਥੇਰੇ ਕਰਦੇ ਆ, ਤੇ ਛੋਟਾ ਜਿਹਾ ਬੱਚਾ, ਮੈਂ ਕਹਿੰਦਾ ਵੀ ਉਸ ਬੱਚੇ ਲਈ ਟੀਚਰ ਇੱਕ ਫਰਿਸ਼ਤਾ ਬਣ ਕੇ ਆਇਆ। ਬਹੁਤ ਘਟਨਾਵਾਂ ਬੱਚਿਆਂ ਦੇ ਨਾਲ ਵਾਪਰਦੀਆਂ। ਉਹ ਬੱਚਾ ਤੁਰਿਆ ਹੁੰਦਾ ਸੀ, ਟੀਚਰ ਨੇ ਪੁੱਛਿਆ ਵੀ ਤੂੰ ਹੋਮਵਰਕ ਨਹੀਂ ਕੀਤਾ, ਤੇ ਨਾਲ ਉਹਨੂੰ ਝਿੜਕਿਆ ਤੇ ਕੈਮਰਾ ਵੀ ਉਹਨੇ ਔਨ ਕੀਤਾ ਤੇ ਸ਼ਬਦ ਪੁੱਛਿਆ ਉਹਨੂੰ ਵੀ ਬੱਚੇ ਨੂੰ, ਕਹਿੰਦੇ ਕੀ ਖਾ ਕੇ ਆਇਆ ਅੱਜ? ਜਿਵੇਂ ਟੀਚਰ ਪੁੱਛਦੇ ਬੱਚਿਆਂ ਨੂੰ ਅਕਸਰ, ਤੇ ਬੱਚਾ ਕਹਿੰਦਾ ਅੱਗਿਓਂ ਜੀ ਵੀ ਕੁਝ ਨਹੀਂ ਖਾ ਕੇ ਆਇਆ। ਪੁੱਛਿਆ ਕਿਉਂ ਨਹੀਂ ਖਾ ਕੇ ਆਇਆ? ਤੇ ਤੋਤਲੀ ਜ਼ਬਾਨ ਨਾਲ ਬੱਚਾ ਕਹਿੰਦਾ ਜੀ ਘਰ ਆਟਾ ਨਹੀਂ ਹੈਗਾ ਸੀ। ਬੱਚਾ ਕਹਿੰਦਾ ਜੀ ਘਰ ਆਟਾ ਨਹੀਂ ਹੈਗਾ ਸੀ। ਜਦੋਂ ਉਹਨੇ ਸ਼ਬਦ ਬੋਲਿਆ ਨਾ ਬੱਚੇ ਨੇ, ਤੇ ਟੀਚਰ ਦਾ ਨਾਲ ਹੀ ਜਿਹੜਾ ਇੱਕ ਸ਼ਬਦ ਨਿਕਲਿਆ ਹੈ, ਨਾਲ ਹੀ ਉਹਨੇ ਠੋਡੀ ਨੂੰ ਹੱਥ ਲਾਇਆ ਤੇ ਬੱਚਾ ਵੀ ਭਾਵੁਕ ਹੋਇਆ। ਤੇ ਉਹ ਬਾਅਦ ਵਿੱਚ ਉਸ ਟੀਚਰ ਦੀ ਸਟੇਟਮੈਂਟ ਤੁਸੀਂ ਵੇਖ ਰਹੇ ਹੋ, ਵੱਖ-ਵੱਖ ਪੱਤਰਕਾਰ ਆਉਂਦੇ ਆ ਉਹਨਾਂ ਕੋਲੇ। ਤੇ ਬਾਅਦ ਵਿੱਚ ਪੱਤਰਕਾਰਾਂ ਨੇ ਪੁੱਛਿਆ ਵੀ ਫਿਰ ਤੁਸੀਂ ਕੀ ਕੀਤਾ? ਉਹ ਕਹਿੰਦੇ ਵੀ ਮੈਂ ਮਿੱਥ ਕੇ ਵੀਡੀਓ ਨਹੀਂ ਸੀ ਬਣਾ ਰਿਹਾ, ਮੈਂ ਤਾਂ ਆਮ ਹੀ ਕਹਿੰਦੇ ਜਿੱਦਾਂ ਰੋਜ਼ ਬੱਚਿਆਂ ਨੂੰ ਪੁੱਛੀਦਾ ਵੀ ਕੀ ਖਾ ਕੇ ਆਏ ਹੋ, ਬੱਚੇ ਦੱਸ ਦਿੰਦੇ ਆ ਵੀ ਅੱਜ ਮੈਂ ਇਹ ਖਾ ਕੇ, ਅੱਜ ਮੈਂ ਰੋਟੀ ਖਾਧੀ, ਅੱਜ ਮੈਂ ਪਰੌਂਠੀ ਖਾ ਕੇ ਆਇਆ। ਕਹਿੰਦੇ ਮੈਂ ਏਦਾਂ ਹੀ ਪੁੱਛਿਆ ਬੱਚੇ ਨੂੰ, ਮੈਨੂੰ ਤੇ ਪਤਾ ਵੀ ਨਹੀਂ ਸੀ ਕਹਿੰਦੇ ਵੀ ਨਾ ਹੀ ਖੇਡ ਸੀ ਮੇਰੇ ਦਿਮਾਗ 'ਚ ਏਦਾਂ ਦੀ। ਵੀ ਮੈਂ ਪੁੱਛਿਆ ਬੱਚੇ ਨੂੰ, ਏਦਾਂ ਪੁੱਛ ਰਿਹਾ ਕਹਿੰਦੇ ਵੀ ਉਹ ਕਹਿੰਦਾ ਮੈਂ ਰੋਟੀ ਨਹੀਂ ਖਾ ਕੇ ਆਇਆ, ਵੀ ਘਰੇ ਆਟਾ ਹੀ ਨਹੀਂ ਸੀ ਸਾਡੇ। ਉਹ ਟੀਚਰ ਦੇ ਮੂੰਹ ਚੋਂ ਹਾਏ ਨਿਕਲਿਆ ਤੇ ਨਾਲ ਹੀ ਉਹਨੇ ਠੋਡੀ ਨੂੰ ਹੱਥ ਲਾਇਆ, ਪ੍ਰੇਮ ਕੀਤਾ ਉਹਨੂੰ, ਤੇ ਅੰਦਰੋਂ ਫਿਰ ਜਾ ਕੇ ਉਹਨਾਂ ਆਪਣੇ ਰਸੋਈ ਵਿੱਚੋਂ ਫਿਰ ਉਹਨਾਂ ਰੋਟੀ ਵੀ ਖਵਾਈ ਉਹਨੂੰ। ਵੀਡੀਓ ਚਲੋ ਵਾਇਰਲ ਹੋਈ। ਟੀਚਰ ਦੇ ਬਿਆਨ ਵੀ ਹੈ ਵੀ ਜਦੋਂ ਮੈਂ ਘਰ ਗਿਆ ਤੇ ਮੈਂ ਆਪਣੀ ਮਾਂ ਨੂੰ ਵਿਖਾਈ ਵੀਡੀਓ, ਮੈਂ ਵੀ ਭਾਵੁਕ ਹੋਇਆ। ਕਹਿੰਦਾ ਵੀ ਕਿੱਥੇ ਕਹਿੰਦੇ ਵੀ ਇੱਕ ਪਾਸੇ ਸਾਡੇ ਜਵਾਕ ਨਖਰੇ ਕਰਦੇ ਰੋਟੀਆਂ ਖਾਣ ਲੱਗੇ, ਤੇ ਸਮਾਜ 'ਚ ਇਦਾਂ ਦੇ ਵੀ ਲੋਕ ਬੈਠੇ ਆ ਜਿਨ੍ਹਾਂ ਕੋਲ ਸਾਧ ਸੰਗਤ ਇੰਨਾ ਵੀ ਹੈ ਨਹੀਂ ਵੀ ਉਹ ਦੋ ਵਕਤ ਦੀ ਰੋਟੀ ਚੰਗੀ ਖਾ ਸਕਣ। ਉਹ ਹੁਣ ਵੱਖਰੀ ਗੱਲ ਹੈ ਵੀ ਵੀਡੀਓ ਵਾਇਰਲ ਹੋ ਰਹੀ ਹੈ ਬੱਚੇ ਦੀ, ਤੇ ਬਹੁਤ ਸਮਾਜ ਦੇ ਵਿੱਚ ਸੇਵਾ ਕਰਨ ਵਾਲੇ ਜਿਹੜਾ ਉਹਦੀ ਹੈਲਪ ਵੀ ਕਰ ਰਹੇ ਆ। ਪਰ ਇੱਕ ਬੱਚਾ ਨਹੀਂ ਇੱਥੇ ਆਪਣੇ, ਬਹੁਤ ਬੱਚੇ ਸੰਗਤ ਜੀ ਤੁਸੀਂ ਦੇਖਦੇ ਹੋਵੋਗੇ, ਇਦਾਂ ਦੇ ਹੋਰ ਬਹੁਤ ਬੱਚੇ ਆ।
ਜਿਨ੍ਹਾਂ ਕੋਲ ਇੱਕ ਤੇ ਖਾਣ ਲੱਗੇ ਨਖਰੇ ਕਰਦੇ ਆ, ਜਿਵੇਂ ਬਚਨ ਪੜ੍ਹਦੇ ਵੀ ਕਬਹੂ ਖੀਰ ਖਾਂਡ ਘੀਓ ਨਾ ਭਾਵੈ, ਪੜ੍ਹਦੇ ਹੋ ਵੀ ਕਈ ਵਾਰੀ ਦੇਸੀ ਘਿਓ ਦੇ ਪਕਵਾਨ ਵੀ ਬੰਦੇ ਕੋਲ ਹੁੰਦੇ ਆ, ਬੰਦਾ ਕਹਿੰਦਾ ਵੀ ਜੀ ਨਹੀਂ ਕਰਦਾ, ਤੇ ਕਬਹੂ ਕੂਰਨ ਚਨੇ ਬਿਨਾਵੈ। ਤੇ ਕਈ ਵਾਰੀ ਸਾਧ ਸੰਗਤ ਜੀ ਰੋੜੀਆਂ ਤੋਂ ਚਨੇ ਚੁਗਣ ਲਈ, ਗੜੀਆਂ ਸੜੀਆਂ ਸਬਜ਼ੀਆਂ ਚੁਗਣ ਵਾਸਤੇ ਵੀ ਮਜਬੂਰ ਹੁੰਦਾ ਬੰਦਾ। ਕਬਹੂ ਦਰ ਦਰ ਟੂਕ ਮੰਗਾਵੇ, ਕਦੇ ਦਰ ਦਰ ਤੇ ਟੁੱਕ ਵੀ ਮੰਗਣੇ ਪੈਂਦੇ ਆ। ਤੇ ਉਸ ਬੱਚੇ ਦੇ ਸੰਗਤ ਦੀ ਮੂੰਹ ਚੋਂ ਨਿਕਲੀ ਗੱਲ ਆ ਨਾ, ਤੁਸੀਂ ਵੇਖ ਰਹੇ ਹੋ ਕਿੰਨੇ ਲੋਕ ਜਿਹੜੇ ਉਹਦੀ ਹੈਲਪ ਵੀ ਕਰ ਰਹੇ ਆ। ਸਮਾਜ 'ਚ ਵੈਸੇ ਮੈਂ ਬੇਨਤੀ ਅਕਸਰ ਕਰਦਾ ਹੁੰਦਾ ਵੀ ਅਸੀਂ ਰੱਜਾਂ ਨੂੰ ਰਜਾ ਰਹੇ ਹਾਂ। ਲੰਗਰ ਉੱਥੇ ਲੱਗ ਰਹੇ ਸਾਧ ਸੰਗਤ ਜਿੱਥੇ ਕਈ ਵਾਰੀ ਬੰਦਾ ਘਰੋਂ ਹੀ ਖਾ ਕੇ ਆਉਂਦਾ। ਜੇ ਕਿਤੇ ਇਹੋ ਪੈਸਾ ਰੁਪਈਆ ਸੰਗਤ ਦੀ ਲੋੜਵੰਦਾਂ ਜਿਹੜਾ ਪਰਿਵਾਰਾਂ ਦੀ ਹੈਲਪ ਤੇ ਲਾ ਲਈਏ, ਮੈਂ ਨਹੀਂ ਕਹਿੰਦਾ ਵੀ ਮੰਗਤੇ ਬਣਾਈਏ ਉਹਨਾਂ ਨੂੰ, ਪਰ ਇੱਕ ਵਾਰ ਉਹਨਾਂ ਨੂੰ ਪੈਰਾਂ ਸਿਰ ਖੜੇ ਕਰ ਦਈਏ।